ਪੱਚੀ ਨੂੰ ਗਾਣੇ ਮੇਰੇ ਕੋਲ ਆ ਕੇ ਕਹਿੰਦੇ ਨੇ, ਪਰ ਕਰਨਾ, ਮੈਂ ਕਿਹਾ ਨਹੀਂ ਕਰ ਸਕਦੇ।
ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਇਹ ਰਾਜ ਪੱਧਰੀ ਸਮਾਗਮ ਹੋਇਆਗਾ, ਜਿਹਦੇ ਅੰਦਰ ਸਾਰੇ ਪਾਸਟਰ ਪਹੁੰਚੇ ਨੇਗੇ।
ਮੈਂ ਇਕੱਤੀ ਦੀ ਜਿਹੜੀ ਮੀਟਿੰਗ ਹੈ, ਉਹਨੂੰ ਬਹੁਤ ਸੀਰੀਅਸਲੀ ਹਮੇਸ਼ਾ ਰੱਖਦਾ, ਪਰ ਮੈਂ ਇਹਨੂੰ ਮਨਾ ਕਰਦਾ।
ਸੋ ਸਾਰਿਆਂ ਨੂੰ, ਪੂਰੀ ਦੁਨੀਆ ਨੂੰ ਕ੍ਰਿਸਮਸ ਦੇ ਦਿਹਾੜੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਮੁਬਾਰਕਬਾਦ।
ਪਹਿਲਾਂ ਇਹ ਸਰਕਾਰਾਂ ਚ ਨਹੀਂ ਕਹਿ ਰਹੇ ਸੀਗੇ, ਉਹ ਮਨਾ ਕੀਤਾ। ਮੈਂ ਕਿਹਾ ਨਹੀਂ ਉਹ।
ਬੜੇ ਧੂਮਧਾਮ ਦੇ ਨਾਲ ਕ੍ਰਿਸਮਸ ਅ, ਦਾ ਦਿਹਾੜਾ ਜਿਹੜਾ ਉਹ ਉਹ ਅ, ਗੁਰਦਾਸਪੁਰ ਦੀ ਧਰਤੀ ਤੇ ਮਨਾਇਆ ਗਿਆ। ਅ, ਪਾਸਟਰ ਅ, ਸਾਰੇ ਸਾਹਿਬ- ਅ, ਸਾਰੇ ਪਾਸਟਰ ਸਾਹਿਬਾਨ ਪਹੁੰਚੇ ਨੇ, ਮਸੀਹ ਭਾਈਚਾਰੇ ਨੇ ਮਨਾਇਆ ਔਰ ਬੜੇ ਲੰਮੇ ਸਮੇਂ ਦੀ ਮਸੀਹ ਭਾਈਚਾਰੇ ਦੀ ਮੰਗ ਸੀ ਕਿ ਅ, ਇਹ ਸੈਲੀਬ੍ਰੇਸ਼ਨ ਜਿਹੜੀ ਕੀਤੀ ਜਾਣੀ ਚਾਹੀਦੀ ਨੇ, ਤੇ ਅੱਜ ਅ, ਜੋ ਅ, ਪੰਜਾਬ ਸਰਕਾਰ ਨੇ ਇਹਨਾਂ ਦਾ ਹੁਕਮ ਪ੍ਰਵਾਨ ਕੀਤਾ ਤੇ ਇਹ ਅੱਜ ਬੜੇ ਧੂਮਧਾਮ ਨਾਲ ਮਨਾਇਆ ਗਿਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਆਵਾਮ ਨੂੰ ਮੈਸੇਜ ਉਹੀ ਹੈ ਜੀ ਜੋ ਜੀਸਸ ਕ੍ਰਾਈਸਟ ਨੇ ਦਿੱਤਾ ਸੀ, ਜੋ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਤੋਂ ਮੈਸੇਜ ਦੁਨੀਆ ਦੇ ਵਿੱਚ ਗਿਆ ਸੀ ਕਿ ਧਾਰਮਿਕ ਸਦਭਾਵਨਾ, ਆਪਸੀ ਪ੍ਰੇਮ ਪਿਆਰ, ਅ, ਨਫ਼ਰਤ ਦਾ ਕੋਈ ਸਥਾਨ ਨਹੀਂ ਹੋਣਾ ਚਾਹੀਦਾ ਹੈਗਾ। ਮਨੁੱਖਤਾ ਅ, ਦਾ ਦਾ ਸੁਨੇਹਾ ਜਿਹੜਾ ਉਹ ਉਹੀ ਸੁਨੇਹਾ ਹੈ, ਮੈਂ ਸਮਝਦਾ ਕਿ ਕ੍ਰਿਸਚੀਅਨਿਟੀ ਦਾ ਵੀ ਔਰ ਸ- ਔਰ ਸਾਡੇ ਧਰਮ ਦਾ ਵੀ।
ਮੰਗਾਂ ਵੀ ਰੱਖੀਆਂ, ਕੀ ਮੰਗਾਂ?
ਉਹ ਸਾਰੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਵੀ ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨਾਂਗੇ ਜੀ।